ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਇੱਕ ਜ਼ਰੂਰੀ ਜਾਣਕਾਰੀ ਤੁਹਾਡੇ ਸਭ ਦੇ ਨਾਲ ਸਾਂਝੀ ਕਰਨ ਲੱਗਾ ਕਿ ਪੰਜਾਬ ਦੇ ਦੋ ਸਕੂਲਾਂ ਦੇ ਵਿੱਚ ਪੋਸਟਾਂ ਆਈਆਂ ਨੇ ਟੀਚਿੰਗ ਔਰ ਨਾਨ ਟੀਚਿੰਗ ਸਟਾਫ ਦੀਆਂ, ਜਿਨ੍ਹਾਂ ਦੇ ਵਿੱਚੋਂ ਸਰਕਾਰੀ ਸਕੂਲ ਵੀ ਹੈ ਔਰ ਪੰਜਾਬ ਦੇ ਬਹੁਤ ਵਧੀਆ ਪ੍ਰਾਈਵੇਟ ਸਕੂਲ ਵੀ ਨੇ। ਸੋ ਉਹ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗਾ ਹਾਂ। ਜੇਕਰ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਸਾਬਕਾ ਫੌਜੀ ਵੀਰ, ਕੋਈ ਬੱਚਾ ਬੱਚੀ ਜਿਹੜੇ ਪੜ੍ਹੇ ਲਿਖੇ ਨੇ, ਨੌਕਰੀ ਦੀ ਤਲਾਸ਼ ਵਿੱਚ ਨੇ ਤੇ ਉਹ ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਬਹੁਤ ਘੱਟ ਤਨਖਾਹ ਤੇ ਨੌਕਰੀ ਕਰ ਰਹੇ ਨੇ, ਤਾਂ ਉਹ ਅਪਲਾਈ ਕਰ ਸਕਦੇ ਨੇ। ਸਰਕਾਰੀ ਸਕੂਲ ਦੇ ਵਿੱਚ ਵੀ ਤਨਖਾਹ ਵਧੀਆ ਤੇ ਪ੍ਰਾਈਵੇਟ ਸਕੂਲ ਦੇ ਵਿੱਚ ਉਸ ਤੋਂ ਵੀ ਵਧੀਆ ਸੈਲਰੀ ਜਿਹੜੀ ਉਹ ਦਿੱਤੀ ਜਾ ਰਹੀ ਹੈ। ਜਾਣਕਾਰੀ ਪੂਰੀ ਸੁਣ ਲਿਓ। ਤੁਹਾਨੂੰ ਨਾ ਜ਼ਰੂਰਤ ਹੋਈ ਤਾਂ ਆਪਣੇ ਨੇੜੇ ਤੇੜੇ ਦੋਸਤਾਂ ਮਿੱਤਰਾਂ ਦੇ ਵਿੱਚ, ਆਪਣੇ ਸਰਕਲ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ। ਕਿਸੇ ਲੋੜਵੰਦ ਨੂੰ, ਕਿਸੇ ਜ਼ਰੂਰਤਮੰਦ ਬੱਚੇ ਬੱਚੀ ਨੂੰ, ਸਾਬਕਾ ਫੌਜੀ ਵੀਰ ਨੂੰ ਨੌਕਰੀ ਮਿਲ ਜਾਵੇ। ਇਹਦੇ ਵਿੱਚ ਟੀਚਿੰਗ ਸਟਾਫ ਵੀ ਹੈ, ਨਾਨ ਟੀਚਿੰਗ ਸਟਾਫ ਵੀ ਹੈ। ਸੋ ਮੈਂ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਨ ਲੱਗਾ। ਸਭ ਤੋਂ ਪਹਿਲੀ ਜਿਹੜੀ ਜਾਣਕਾਰੀ ਹੈ, ਉਹ ਹੈ ਬਠਿੰਡਾ ਦੇ ਵਿੱਚ ਆਰਮੀ ਕੈਂਟ ਦੇ ਅੰਦਰ ਕੇਂਦਰੀ ਵਿਦਿਆਲਿਆ, ਜਿਹਨੂੰ ਸੈਂਟਰਲ ਸਕੂਲ ਕਹਿੰਦੇ ਨੇ। ਸੋ ਕੇਂਦਰੀ ਵਿਦਿਆਲਿਆ ਨੰਬਰ ਇੱਕ ਦੇ ਵੱਲੋਂ ਜਿਹੜੀਆਂ ਪੋਸਟਾਂ ਕੱਢੀਆਂ ਗਈਆਂ ਨੇ, ਨੌਕਰੀਆਂ ਸਿਰਫ ਇੰਟਰਵਿਊ ਦੇ ਬੇਸ ਤੇ ਜਿਹੜੀ ਭਰਤੀ ਹੋਣੀ ਹੈ, ਕੋਈ ਰਿਟਨ ਐਗਜ਼ਾਮ ਨਹੀਂ ਹੈ, ਕੋਈ ਇਹਦੇ ਵਿੱਚ ਤੁਸੀਂ ਫੀਸ ਨਹੀਂ ਅਪਲਾਈ ਕਰਨੀ ਹੈ। ਸੋ ਇਹਦੀ ਜਿਹੜੀ ਜਾਣਕਾਰੀ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿੰਦੇ ਹਾਂ ਕਿ ਇਹਦੇ ਵਿੱਚ ਜਿਹੜੀਆਂ ਟੀਚਰਾਂ ਦੀਆਂ ਪੋਸਟਾਂ ਨੇ, post graduate English, Hindi, economics, chemistry, physics, biology, math, commerce, computer science ਔਰ ਇਹਦੇ ਤੋਂ ਇਲਾਵਾ ਟੀਜੀਟੀ ਟੀਚਰ ਨੇ, ਜਿਹੜੇ ਟ੍ਰੇਨਡ ਗ੍ਰੈਜੂਏਟ ਟੀਚਰ ਨੇ, ਉਹਨਾਂ ਦੀਆਂ ਇੰਗਲਿਸ਼, ਹਿੰਦੀ ਔਰ ਸਾਇੰਸ, ਮੈਥ, ਸੰਸਕ੍ਰਿਤ ਔਰ ਸੋਸ਼ਲ ਸਟੱਡੀ ਦੀਆਂ ਪੋਸਟਾਂ ਨੇ। ਪੀਆਰਟੀ ਟੀਚਰ ਰੱਖਿਆ ਜਾਣਾ, ਪ੍ਰਾਇਮਰੀ ਟੀਚਰ ਔਰ ਇਹਦੇ ਤੋਂ ਇਲਾਵਾ ਬਾਲ ਵਾਟਿਕਾ ਟੀਚਰ, ਜਿਹਨੂੰ ਨਰਸਰੀ ਟੀਚਰ ਆਪਾਂ ਕਹਿ ਦਿੰਦੇ ਆ, ਉਹਦੀ ਵੀ ਪੋਸਟ ਹੈ ਤੇ ਮਿਊਜ਼ਿਕ ਡਾਂਸ ਇੰਸਟ੍ਰਕਟਰ ਭਰਤੀ ਕੀਤਾ ਜਾਣਾ, ਕੰਪਿਊਟਰ ਇੰਸਟ੍ਰਕਟਰ ਭਰਤੀ ਕੀਤਾ ਜਾਣਾ, ਸਟੂਡੈਂਟ ਕਾਉਂਸਲਰ ਭਰਤੀ ਕੀਤਾ ਜਾਣਾ ਔਰ ਇਹਦੇ ਤੋਂ ਇਲਾਵਾ nurse, yoga teacher, sports coach ਤੇ ਸਪੈਸ਼ਲ ਐਜੂਕੇਸ਼ਨ ਟੀਚਰ, ਜਿਹੜੇ ਸਪੈਸ਼ਲ ਬੱਚੇ ਹੁੰਦੇ ਨੇ ਉਹਨਾਂ ਨੂੰ ਐਜੂਕੇਸ਼ਨ ਦੇਣ ਵਾਸਤੇ। ਸੋ ਇਹ ਸਾਰੀਆਂ ਵੈਕੈਂਸੀਆਂ ਜਿਹੜੀਆਂ ਭਰਤੀ ਕੀਤੀ ਜਾ ਰਹੀ ਹੈ ਕੇਂਦਰੀ ਵਿਦਿਆਲਿਆ ਨੰਬਰ ਇੱਕ ਬਠਿੰਡਾ ਕੈਂਟ ਦੇ ਵੱਲੋਂ। ਸੋ ਇਹਦੇ ਵਿੱਚ ਜਿਹੜੇ ਟੀਚਿੰਗ ਸਟਾਫ ਦੇ ਵਿੱਚ ਵੀ ਜੇ ਯੋਗਤਾ ਰੱਖਦੇ ਨੇ ਸਾਬਕਾ ਫੌਜੀ ਵੀਰ ਅਤੇ ਨਾਨ ਟੀਚਿੰਗ ਸਟਾਫ ਦੇ ਵਿੱਚ ਵੀ ਜਿਹੜੇ ਸਾਬਕਾ ਫੌਜੀ ਵੀਰ ਵੀ ਅਪਲਾਈ ਕਰ ਸਕਦੇ ਨੇ। ਸੋ ਇਹਦੀ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਕਿ ਇਹਦੇ ਵਿੱਚ ਜਿਹੜੀ ਤਨਖਾਹ ਰੱਖੀ ਗਈ ਹੈ, ਜਿੰਨੇ ਪੋਸਟ ਗ੍ਰੈਜੂਏਟ ਟੀਚਰ ਨੇ ਉਹਨਾਂ ਦੀ ਸਤਾਈ ਹਜ਼ਾਰ ਪੰਜ ਸੌ ਔਰ ਟੀਜੀਟੀ ਨੇ ਜਿਹੜੇ ਉਹਨਾਂ ਦੀ ਛੱਬੀ ਹਜ਼ਾਰ ਦੋ ਸੌ ਪੰਜਾਹ, ਪ੍ਰਾਇਮਰੀ ਟੀਚਰ ਦੀ ਇੱਕੀ ਹਜ਼ਾਰ ਦੋ ਸੌ ਪੰਜਾਹ, ਮਿਊਜ਼ਿਕ ਡਾਂਸ ਟੀਚਰ ਦੀ ਇੱਕੀ ਹਜ਼ਾਰ ਦੋ ਸੌ ਪੰਜਾਹ, ਬਾਲ ਵਾਟਿਕਾ ਟੀਚਰ ਦੀ ਵੀ ਇੱਕੀ ਹਜ਼ਾਰ ਦੋ ਸੌ ਪੰਜਾਹ ਅਤੇ ਇਹਦੇ ਤੋਂ ਇਲਾਵਾ yoga teacher, sports teacher, coach, special education teacher ਦੀ ਇੱਕੀ ਹਜ਼ਾਰ ਦੋ ਸੌ ਪੰਜਾਹ ਜਿਹੜੀ ਤਨਖਾਹ ਰੱਖੀ ਗਈ ਹੈ। ਔਰ ਜਿਹੜਾ ਕੰਪਿਊਟਰ ਇੰਸਟ੍ਰਕਟਰ ਦੀ ਸੈਲਰੀ ਤੇਈ ਹਜ਼ਾਰ ਸੱਤ ਸੌ ਪੰਜਾਹ ਅਤੇ ਜਿਹੜਾ ਕਾਉਂਸਲਰ ਆ, ਉਹਦੀ ਸੈਲਰੀ ਛੱਬੀ ਹਜ਼ਾਰ ਦੋ ਸੌ ਪੰਜਾਹ ਸਕੂਲ ਵੱਲੋਂ ਰੱਖੀ ਗਈ ਹੈ। ਸੋ ਇਹਦੇ ਵਿੱਚ ਤੁਸੀਂ ਇੰਟਰਵਿਊ ਦੇ ਬੇਸ ਤੇ ਜਿਹੜੀ ਭਰਤੀ ਹੋਣੀ ਹੈ, ਬਠਿੰਡਾ ਕੈਂਟ ਦੇ ਵਿੱਚ ਸਤਾਰਾਂ ਅਠਾਰਾਂ ਫਰਵਰੀ ਨੂੰ ਜਿਹੜੀ ਇੰਟਰਵਿਊ ਹੈ, ਉਹ ਤੁਹਾਡਾ ਜਿਹੜਾ ਉੱਥੇ ਰੱਖੀ ਗਈ ਹੈ। ਸੋ ਇਹਦੀ ਜਿਹੜੀ ਪੂਰੀ ਜਾਣਕਾਰੀ ਹੈ, ਤੁਸੀਂ ਆ ਤੁਹਾਡੇ ਸਾਹਮਣੇ ਜਿਹੜਾ ਕਿਊ ਆਰ ਕੋਡ ਆ ਰਿਹਾ ਹੈ, Punjab Gyan Darpan ਚੈਨਲ ਦਾ ਜਿਹੜਾ WhatsApp channel ਹੈ ਗਰੁੱਪ ਦਾ, ਇਹਦੇ ਉੱਪਰ ਇਹਦਾ ਪੂਰਾ ਨੋਟੀਫਿਕੇਸ਼ਨ ਤੁਹਾਨੂੰ ਦਿੱਤਾ ਹੋਇਆ, ਕਿਵੇਂ ਤੁਸੀਂ ਇਹਦੇ ਵਿੱਚ ਸਾਰੀ ਜਿਹੜੀ ਜਾਣਕਾਰੀ ਹੈ, ਕਿਹੜੇ ਟੀਚਰ ਵਾਸਤੇ ਕੀ ਯੋਗਤਾ ਹੈ, ਤੁਸੀਂ ਡਿਟੇਲ ਦੇ ਨਾਲ ਉਹ ਪੂਰੀ ਜਾਣਕਾਰੀ ਪੜ੍ਹ ਸਕਦੇ ਹੋ। ਸੋ ਕਿਵੇਂ ਤੁਸੀਂ ਅਪਲਾਈ ਕਰਨਾ, ਉਹਦੀ ਵੀ ਪੂਰੀ ਜਾਣਕਾਰੀ ਦਿੱਤੀ ਹੋਈ ਹੈ। ਸੋ ਆਪ ਵੀ ਜਾਣਕਾਰੀ ਤੁਸੀਂ ਇਹਨੂੰ ਧਿਆਨ ਨਾਲ ਪੜ੍ਹੋ। ਤੁਹਾਡੇ ਪਰਿਵਾਰ ਦੇ ਵਿੱਚ ਕੋਈ ਬੱਚਾ ਹੋਏਗਾ ਤੇ ਇਹਨੂੰ ਵੱਧ ਤੋਂ ਵੱਧ ਹੋਰ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਵੀ ਕਰ ਦਿਓ। ਦੂਜੀ ਜਿਹੜੀ ਜਾਣਕਾਰੀ ਉਹ ਆਪਣੇ ਕੋਲ ਆਈ ਹੈ, ਉਹ ਆਈ ਹੈ ਜੀ ਪੀਜੀਟੀ ਇੰਗਲਿਸ਼, ਕੈਮਿਸਟਰੀ, ਫਿਜ਼ਿਕਸ ਅਤੇ ਸਪੋਰਟਸ ਟੀਚਰ ਦੀ ਜਿਹੜੀ ਭਰਤੀ ਕੀਤੀ ਜਾ ਰਹੀ ਹੈ। ਇਹ ਭਰਤੀ ਕੀਤੀ ਜਾਣੀ ਹੈ ਜੀ ਸ਼੍ਰੀ ਗੁਰੂ ਹਰਗੋਬਿੰਦ ਕਨਵੈਂਟ ਸੀਨੀਅਰ ਸੈਕੰਡਰੀ ਸਕੂਲ, ਪੂਹਲੀ ਨਥਾਣਾ, ਨੇੜੇ ਭੁੱਚੋ ਮੰਡੀ, ਬਠਿੰਡਾ ਵਿਖੇ। ਸੋ ਇਹ ਭਰਤੀ ਹੋਣੀ ਹੈ। ਇਹਦੇ ਵਿੱਚ ਜਿਹੜੀ ਸੈਲਰੀ ਹੈ, ਉਹ ਪੱਚੀ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਤੱਕ ਤੁਹਾਡੀ ਰੱਖੀ ਗਈ ਹੈ ਔਰ ਤੁਹਾਡੀ ਯੋਗਤਾ ਦੇ ਹਿਸਾਬ ਨਾਲ ਸੈਲਰੀ ਇਸ ਤੋਂ ਵੱਧ ਵੀ ਸਕਦੀ ਹੈ। ਔਰ ਜੌਬ ਤੁਹਾਡੀ ਜਿਹੜੀ ਪਰਮਾਨੈਂਟ ਹੋਏਗੀ। ਔਰ ਇਹਦੇ ਵਿੱਚ ਤੁਹਾਡੀ ਮਿਨੀਮਮ ਕੁਆਲੀਫਿਕੇਸ਼ਨ ਆ, ਤੁਸੀਂ ਨੋਟ ਕਰ ਲਓ, ਉਹ ਹੈਗੀ ਹੈ ਵੀ ਤੁਹਾਡੀ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ ਤੁਹਾਡੇ ਰੈਲੀਵੈਂਟ ਸਬਜੈਕਟ ਦੀ, ਜਿਹੜੇ ਸਬਜੈਕਟ ਦੇ ਵਾਸਤੇ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਔਰ ਜਾਂ ਈਟੀਟੀ ਔਰ ਬੀਐਡ ਕੀਤੀ ਹੋਵੇ, ਦੋ ਸਾਲ ਦਾ ਤੁਹਾਡਾ ਟੀਚਿੰਗ ਦਾ ਐਕਸਪੀਰੀਅੰਸ ਹੋਵੇ ਤਾਂ ਤੁਹਾਨੂੰ ਪਹਿਲ ਦਿੱਤੀ ਜਾਊਗੀ। ਔਰ ਇਹਦੇ ਵਿੱਚ ਤੁਹਾਨੂੰ ਸੈਲਰੀ ਤੋਂ ਇਲਾਵਾ ਈਪੀਐਫ ਔਰ ਈਸੀਐਸ ਦੀ ਫੈਸਿਲਿਟੀ ਵੀ ਦਿੱਤੀ ਜਾਊਗੀ। ਔਰ ਇਹਦੇ ਤੋਂ ਇਲਾਵਾ ਜਿਹੜੇ ਸਟਾਫ ਵਾਸਤੇ ਸਕੂਲ ਦੀਆਂ ਫ੍ਰੀ ਏਸੀ ਬੱਸਾਂ, ਜਿਹੜੀਆਂ ਬਠਿੰਡਾ, ਭੁੱਚੋ ਮੰਡੀ, ਰਾਮਪੁਰਾ, ਗੋਨਿਆਣਾ ਤੇ ਨੇੜੇ ਦੇ ਏਰੀਆ ਦੇ ਵਿੱਚੋਂ ਤੁਹਾਨੂੰ ਘਰ ਜਾ ਕੇ ਵੀ ਸਟਾਫ ਦੀ ਜਿਹੜੀ ਬੱਸ ਹੈ, ਤੁਹਾਨੂੰ ਲੈ ਕੇ ਆਏਗੀ। ਔਰ ਬਠਿੰਡੇ ਤੋਂ ਤੀਹ ਕੁ ਕਿਲੋਮੀਟਰ ਦਾ ਜਿਹੜਾ ਰਸਤਾ ਪੈਂਦਾ, ਤੁਸੀਂ ਬਠਿੰਡੇ ਵੀ ਰਿਹਾਇਸ਼ ਕਰ ਸਕਦੇ ਹੋ। ਔਰ ਜਿਹੜੇ ਦੂਰ ਦੇ ਕੈਂਡੀਡੇਟ ਅਗਰ ਅਪਲਾਈ ਕਰਦੇ ਨੇ, ਅਗਰ ਉਹ ਸਿਲੈਕਟ ਹੁੰਦੇ ਨੇ, ਤੇ ਉਹਨਾਂ ਦੇ ਖਾਣੇ ਅਤੇ ਰਿਹਾਇਸ਼ ਦਾ ਜਿਹੜਾ ਪ੍ਰਬੰਧ ਹੈ, ਉਹ ਸਕੂਲ ਦੀ ਮੈਨੇਜਮੈਂਟ ਕਮੇਟੀ ਵੱਲੋਂ ਕੀਤਾ ਜਾਏਗਾ। ਸੋ ਕਿਵੇਂ ਤੁਸੀਂ ਇਹਦੇ ਵਿੱਚ ਅਪਲਾਈ ਕਰਨਾ ਹੈ?
ਔਰ ਇਸ ਤੋਂ ਵਧੇਰੇ ਜਾਣਕਾਰੀ ਵੀ ਜੇ ਜੇ ਤੁਸੀਂ ਚਾਹੁੰਦੇ ਹੋ ਤਾਂ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ, ਅਠਾਨਵੇਂ ਇੱਕ ਤਰਵੰਜਾ ਤੇਰਾਂ ਜ਼ੀਰੋ ਪੈਂਤੀ ਅਤੇ ਅਠਾਨਵੇਂ ਅੱਠ ਛਿਆਸੀ ਸਤਾਈ ਜ਼ੀਰੋ ਉਨਤਾਲੀ। ਇਹਨਾਂ ਨੰਬਰਾਂ ਤੇ ਸੰਪਰਕ ਵੀ ਕਰ ਸਕਦੇ ਹੋ ਜਾਂ ਤੁਸੀਂ ਆਪਣੇ ਐਂਡਰੋਇਡ ਫੋਨ ਤੇ ਇੰਡੀਡ ਐਪ ਡਾਊਨਲੋਡ ਕਰੋ, ਉਹਦੇ ਵਿੱਚ ਵੀ ਇਹ ਪੋਸਟਾਂ ਇਹਨਾਂ ਨੇ ਅਪਡੇਟ ਕੀਤੀ ਹੋਈ ਹੈ। ਉਹਦੇ ਵਿੱਚ ਤੁਸੀਂ ਡਾਇਰੈਕਟ ਵੀ ਅਪਲਾਈ ਕਰ ਸਕਦੇ ਹੋ, ਆਪਣਾ ਰਿਜ਼ਿਊਮ ਵੀ ਅਪਲੋਡ ਕਰ ਸਕਦੇ ਹੋ। ਸੋ ਇਹ ਪੂਰੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ? ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਜੇ ਤੇ ਜੇ ਤੁਸੀਂ ਕੋਈ ਆਪਣਾ ਸੁਝਾਅ ਦੇਣਾ ਚਾਹੁੰਦੇ ਹੋ ਇਸ ਚੈਨਲ ਤੇ, ਹੋਰ ਜਾਣਕਾਰੀ ਜੇ ਤੁਸੀਂ ਚਾਹੁੰਦੇ ਹੋ ਕੋਈ ਸ਼ੇਅਰ ਕੀਤੀ ਜਾਵੇ ਜਿਹੜੀ ਤੁਹਾਨੂੰ ਲੱਗਦਾ ਹੈ ਬਹੁਤ ਲੋਕਾਂ ਦਾ ਉਹਦੇ ਨਾਲ ਭਲਾ ਹੋ ਸਕਦਾ, ਉਹ ਵੀ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ। ਸੋ ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।